ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਲੱਖ ਨਾ ਦਰੋਪਤੀ ਦੇ ਸਕੇ ਚੀਰ ਜੀ, ਹਾਰ ਹੱਟ ਬਹਿ ਗਏ ਜ਼ਾਲਮ ਅਖੀਰ ਜੀ, ਹਾਰ ਹੱਟ ਬਹਿ ਗਏ ਜ਼ਾਲਮ ਅਖੀਰ ਜੀ।
ਜਿੱਤੇ ਹੋਏ ਵੈਰੀ ਵੇਖੇ ਹਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਜਿੱਤਿਆ ਪਰੇ ਚ ਲਾਲੋ ਥਾਪੀ ਮਾਰ ਕੇ, ਜੋਰ ਵਾਲਾ ਚੱਲਿਆ ਹੈ ਭਾਗੋ ਹਾਰ ਕੇ, ਜੋਰ ਵਾਲਾ ਚੱਲਿਆ ਹੈ ਭਾਗੋ ਹਾਰ ਕੇ।
ਕੋਦਰ ਸੁੱਕੇ ਚ ਦੁੱਧ ਭਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਕੋਦਰੇ ਸੁਕੇਤ, ਕੋਦਰੇ ਸੁਕੇਤ ਦੁੱਧ ਭਰ ਜਾਂਦੇ ਨੇ,
ਰੱਖਦੇ ਭਰੋਸਾ ਜਿਹੜੇ
ਤਰ ਜਾਂਦੇ ਨੇ,
ਰੱਖਦੇ ਭਰੋਸਾ ਜਿਹੜੇ
ਤਰ ਜਾਂਦੇ ਨੇ।
ਆਓ ਭਾਈ ਕਲਿਆਣੇ ਦੀ ਨਾ ਲੱਤ ਵੱਢੀ ਗਈ, ਰਾਜੇ ਮੰਡੀ ਵਾਲੇ ਪਾਸੋਂ ਕਾਰ ਕੱਢੀ ਗਈ, ਰਾਜੇ ਮੰਡੀ ਵਾਲੇ ਪਾਸੋਂ ਕਾਰ ਕੱਢੀ ਗਈ।
ਸੰਕਟ ਗੁਰੂ ਜੀ ਉਹਦੇ ਹਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ,
ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਆਓ ਇੱਕ ਬਾਝੋਂ ਜੱਗੋਂ ਜਿਹੜੀ ਚੱਲੀ ਸਖਣੀ, ਸੱਤ ਪੁੱਤ ਗੁਰਾਂ ਤੋਂ ਲੱਗੀ ਸਲਖਣੀ, ਸੱਤ ਪੁੱਤ ਗੁਰਾਂ ਤੋਂ ਲੱਗੀ ਸਲਖਣੀ।
ਓ ਇੱਕ ਗੁਰੂ ਜੀ ਓ
ਏਕੇ ਦਾ ਗੁਰੂ ਜੀ ਸਾਥ ਕਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਬਾਬਾ ਬਿਧੀ ਚੰਦ ਨਾ ਭੱਠੀ ਨੇ ਸਾੜਿਆ, ਬਾਬਾ ਬਿਧੀ ਚੰਦ ਨਾ ਭੱਠੀ ਨੇ ਸਾੜਿਆ, ਜਿੰਨੇ ਪਾਪੀ ਮਿਰਜੇ ਦਾ ਪੋਲ ਪਾੜਿਆ, ਜਿੰਨੇ ਪਾਪੀ ਮਿਰਜੇ ਦਾ ਪੋਲ ਪਾੜਿਆ।
ਲੈ ਕੇ ਦੁਸ਼ਾਲੇ ਸਿੱਖ ਘਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਅੱਗ ਨੂੰ ਤਪਾ ਕੇ ਠੋਕੀਆਂ ਬਰੰਜੀਆਂ, ਅੱਖੀਆਂ ਨਾ ਨੂਰ ਵੱਲੋਂ ਹੋਈਆਂ ਮੰਜੀਆਂ। ਅੱਖੀਆਂ ਨਾ ਨੂਰ ਵੱਲੋਂ ਹੋਈਆਂ ਮੰਜੀਆਂ, ਅੱਖੀਆਂ ਨਾ ਨੂਰ ਵੱਲੋਂ ਹੋਈਆਂ ਮੰਜੀਆਂ।
ਪੈਰਾਂ ਵਿੱਚ ਕੇਲਿਓ।
ਪੈਰਾਂ ਵਿੱਚ ਕਿੱਲ ਗੁਰੂ ਜਰ ਜਾਂਦੇ ਨੇ,
ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਮੱਖਣ ਦਾ ਬੇੜਾ ਸਾਗਰਾਂ ਚੋਂ ਤਾਰਿਆ, ਮੋਢਿਆਂ 'ਚ ਕਿੱਲ ਖੁਬੇ ਬੇਸ਼ੁਮਾਰਿਆ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਏ। ਮੱਖਣ ਦਾ ਬੇੜਾ ਸਾਗਰਾਂ ਚੋਂ ਤਾਰਿਆ, ਮੋਢਿਆਂ 'ਚ ਕਿੱਲ ਖੁਬੇ ਬੇਸ਼ੁਮਾਰਿਆ, ਮੋਢਿਆਂ 'ਚ ਕਿੱਲ ਖੁਬੇ ਬੇਸ਼ੁਮਾਰਿਆ।
ਨਾਵੇਂ ਗੁਰੂ ਪਹੁੰਚ ਲਾ ਕੇ ਪਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ
ਜਿਹੜੇ ਤਰ ਜਾਂਦੇ ਨੇ।
ਓ ਰੱਖ ਕੇ ਭਰੋਸਾ ਰੁਸਤਮ ਤੇ ਬਾਲਾ ਰਾਓ ਜੋ ਸਤਾਰੇ ਚੋਂ ਕੱਢ ਲਿਆ ਗੁਰਾਂ ਨੇ ਜਿੰਦਾ ਕੁੰਡਾ ਮਾਰੇ ਤੋਂ, ਕੱਢ ਲਿਆ ਗੁਰਾਂ ਨੇ ਜਿੰਦਾ ਕੁੰਡਾ ਮਾਰੇ ਤੋਂ।
ਆਕਾਸ਼ ਤੇ
ਕਸ਼ਟ ਦੁਹਾਂ ਦੇ ਗੁਰੂ ਜਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ
ਤਰ ਜਾਂਦੇ ਨੇ,
ਰੱਖਦੇ ਭਰੋਸਾ ਜਿਹੜੇ ਤਰ ਜਾਂਦੇ
ਨੇ।
ਓ ਰੱਖ ਕੇ ਭਰੋਸਾ ਜਿਸ ਨੇ ਧਿਆ ਲਿਆ, ਧੰਨੇ ਨੇ ਸੀ ਰੱਬ ਬੰਦਗੀ। ਰੱਖ ਕੇ ਭਰੋਸਾ ਜਿਸ ਨੇ ਧਿਆ ਲਿਆ, ਧੰਨੇ ਨੇ ਸੀ ਮਾਨ ਬੰਦਗੀ ਚੋਂ ਪਾ ਲਿਆ, ਧੰਨੇ ਨੇ ਸੀ ਮਾਨ ਬੰਦਗੀ ਚੋਂ ਪਾ ਲਿਆ।
ਬੈਂਕਾ ਸਿਰ ਚਰਨੀ ਜੋ ਧਰ ਜਾਂਦੇ ਨੇ, ਰੱਖਦੇ ਭਰੋਸਾ
ਜਿਹੜੇ ਤਰ ਜਾਂਦੇ ਨੇ,
ਰੱਖਦੇ ਭਰੋਸਾ ਜਿਹੜੇ
ਤਰ ਜਾਂਦੇ ਨੇ।